ਹਾਂ ਜੀ, ਹਾਂ। ਐਂ ਕਰ ਲੈ।
ਫੇਰ ਬਾਲਟੀ ਕੋਈ ਨਹੀਂ।
ਫੇਰ ਭਾਈ ਜਾਂ ਭੇਜ ਕੋਈ ਨਾ, ਕੇਰਾਂ ਉਹ ਕਰ ਹੋਣਗੇ। ਹਾਂ ਹਾਂ, ਕੇਰਾਂ ਉਹਨੂੰ ਚਾਲੂ ਕਰ ਹੁਣ ਇੱਥੇ ਟੱਪ
ਆ ਸ਼ੀਸ਼ਾ ਜਿਹਾ ਖੋਲ ਲੈਂਦਾ ਇੱਕ ਜਣਾ, ਪੱਕਾ ਬਹਿ ਜਾਓ ਬਾਬਾ, ਪੜਦਾ ਨਿਕਲ ਜੂ। ਨਹੀਂ ਚੌਲਾਂ ਦੀ ਪੜਦਾ ਵਾਲੀ ਜਾਊ ਇਹ ਚ। ਹਾਂ, ਆਹ ਖੋਲ ਲਾ ਫਿਰ ਸ਼ੀਸ਼ਾ ਬਾਬਾ।
ਖੋਲ ਜਾ ਬਾਬਾ।
ਹਵਾ ਨਿਕਲ ਜੂ ਤੁਹਾਨੂੰ।
ਬਾਹਰੋਂ ਮੱਖੀ ਆਉਂਦੀ।
ਚਾਚੂ, ਓ ਚਾਚੂ, ਗਲਾਸ ਲਿਆਉਣਾ।
ਆਏ ਉੱਪਰੇ ਕੜਾਹ ਉੱਪਰ ਵੀ।
ਹਾਂਜੀ।
ਇਹਦਾ ਰੰਗ ਬਦਲ ਨਹੀਂ ਗਿਆ ਕਲਰ ਹੋਰ?
ਇਹਦਾ ਦੂਆ ਪਾਤਾ ਰੰਗ ਬਰੰਗੇ ਦੂਜਾ, ਉਹ ਜਲੇਬੀ ਵਾਲਾ ਖੱਟਾ ਰੰਗ।
ਉਹ ਨੂਨ ਮਿਰਚ ਦੇਖ ਲੈ ਜੇ ਦਵਾਈ ਦਾ।
ਦੇਖ ਲਓ, ਚੈੱਕ ਕਰ ਲਓ ਭਾਈ।
ਚੈੱਕ ਕਰ ਲੈ ਵੀ।
ਉਹ ਸੀ ਹਾਲੈਂਡ ਜ਼ਿਆਦਾ, ਉਹ 55 ਦੀ ਪੁਰਾਣੇ।
ਚੈੱਕ ਕਰ ਲਾ।
ਇਹਨੂੰ ਪੁਰਾਣੇ ਜਿਹਦੇ ਬੜਾ ਹਾਲੈਂਡ, ਉਹ ਕੱਢਦਾ ਹੀ ਗਾਰਾਂ ਜਿਹੜੇ ਜੌਂਡੀਅਰ।
ਆ ਲਿਆ ਹੁਣ।
ਮੈਂ ਇਹਨੂੰ ਕਹਾਂ ਤੂੰ ਬਚੀ ਆ, ਇਹਨੂੰ ਕਹਿ ਕਿ ਤੁਸੀਂ ਲਿਆਓਗਾ, ਤੁਸੀਂ ਸਾਡਾ ਜਾ ਕੇ ਨਹੀਂ ਫਿਰਦੇ।
ਉਹਦਾ ਬੜਾ ਤਗੜਾ ਟਰੈਕਟਰ ਆ।
ਆਪ ਧੱਕੇ ਉਂਗਲ ਲਾਉਂਦਾ ਦੂਜੇ ਨੂੰ ਲਿਆ। ਉਂਗਲ ਕਿਉਂ ਲਾਉਂਦਾ ਅਗਲੇ ਨੂੰ?
ਇੰਨਾ ਵੀ ਪਾਣੀ ਨਿਕਲਿਆ ਇੰਨਾ ਜਿਹਾ। ਇਹਦਾ ਬਾਬਾ ਅਚਾਰ ਪਾ ਦਿਓ।
ਹੈਂ?
ਅਚਾਰ।
ਸੁੱਕੇ ਨਿੰਬੂ ਦਾ?
ਨਹੀਂ, ਬਹੁਤ ਵਧੀਆ ਬਣਦਾ ਹੈਗਾ।
ਐਂ ਇਦਾਂ ਹੀ ਬਣਦੀ।
ਖੰਡ ਪਾ ਕੇ ਬਣਾ ਦੇ, ਦੇਖੀ ਜੀ ਤੂੰ, ਪਾ ਕੇ ਸਮਾਨ ਮਸਾਲੇ।
ਦੋ ਦੋ ਖਾ ਕੇ ਹਾਜ਼ਮਾ।
ਨਾ, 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 ਨਾ।
ਉਹ 'ਚ ਪਾਣੀ ਹੁੰਦਾ ਗਾ।
ਉਹ ਪਾਣੀ ਮੈਂ ਬਾਬੇ ਨੂੰ ਦੇ ਦਾਂ, ਸਾਨੂੰ ਤੋੜ ਕੇ।
ਮਾੜੀ ਹਵਾ ਸੁੱਕ ਜੇ।
ਕੀ ਆ ਨਾਲ ਨੂੰ?
ਵਧੀਆ ਵਧੀਆ ਵੀਰੇ ਭੁੱਲਰ। ਹਾਂਜੀ। ਲਿਫਾਫਾ ਗੀਜੇ 'ਚ ਹੀ ਪਾ ਲਓ, ਹੈ ਗੀਜਾ ਲਿਫਾਫਾ ਹੀ ਆਪਣਾ, ਜਾਂ ਫਿਰ ਦੁਕਾਨ ਤੋਂ ਲਿਆਉਣਾ ਪਊ ਤੁਹਾਨੂੰ।
ਲੋਟ ਆ। ਐ ਲੋਟ ਮੈਂ ਛੋਟਾ ਜਿਹਾ ਲਿਆ।
ਠੀਕ ਹੈ, ਠੀਕ ਹੈ।
ਮੈਨੂੰ ਲੱਗਦਾ ਗੱਦੀ ਤੇ ਨਾ ਪਏ ਹੁਣ ਜਿਹੜੇ ਲਿਆਂਦੇ ਸੀ ਉਹਨਾਂ ਚੋਂ ਦੇਖਿਓ।
ਚੱਕ ਲੈ, ਮਤਲਬ ਆ ਚੱਲੀ ਜਾਂਦਾ ਸਿੱਧਾ ਹੀ ਆ, ਲਾਈਵ ਹੋਇਆ ਮੈਂ। ਵਧੀਆ ਵਧੀਆ। ਅੱਛਾ, ਕੀ ਹਾਲ ਆ ਲੂਪੀਆਂ ਨਾ? ਵਧੀਆ ਵਧੀਆ ਵੀਰੇ, ਹੋਰ ਠੀਕ ਆ? ਆਇਆ ਤੈਨੂੰ ਚੌਲਾਂ ਦਾ ਜੱਗ ਖਵਾਈਏ।
ਹਾਂ, ਸੋਹਣਾ ਲੱਗਦਾ ਯਾਰ।
ਹੋਰ ਕਿਵੇਂ ਆ, ਕਿੱਥੇ ਰਹਿਣਾ ਅੱਜ ਕੱਲ੍ਹ? ਹੈਲੋ ਹੈਲੋ, ਭੇਜ ਦੇ ਨੰਬਰ ਲੈ ਕੇ ਮੇਰਾ ਇਹ ਤੋਂ YouTube ਤੋਂ। ਵਧੀਆ ਵੀਰੇ, ਵਧੀਆ ਵਧੀਆ, ਠੀਕ ਆ।
ਰੰਗ ਉਹੀ ਦੇਣਾ ਨੇ ਕਹਿੰਦੇ ਲੱਡੂਆਂ ਨਾਲ ਥੋੜਾ ਤੋਂ ਰੰਗ ਵੀ ਲੱਡੂਆਂ ਨਾਲ।
ਨਹੀਂ ਨਹੀਂ, ਉਹ ਜਲੇਬੀਆਂ ਵਾਲਾ ਜ਼ਰੂਰ ਜਲੇਬੀ ਵਾਲਾ।
ਉਹੀ ਪਾਉਣਾ ਇੱਕ ਚੀਜ਼
ਲੱਡੂਆਂ ਵਾਲਾ ਸੋਹਣਾ ਲੱਗਦਾ।
ਚੱਲ ਵਧੀਆ। ਹੋਰ ਪਰਿਵਾਰ ਠੀਕ ਆ? ਤੇ WhatsApp ਤੇ ਮੈਸੇਜ ਕਰੀ ਮੈਨੂੰ ਲੂਪੀਆਂ ਚੰਗਾ, ਮੇਰਾ ਨੰਬਰ ਹੈਗਾ YouTube ਤੇ, ਉਹ 'ਚੋਂ ਚੈੱਕ ਕੇ ਕਰਦੀ। ਠੀਕ ਆ ਵੀਰੇ, ਠੀਕ ਆ।
ਉਹੀ ਟੱਬ 'ਚ ਪਾ ਲਓ ਯਾਰ, ਟੱਬ 'ਚ ਪਾ ਲਓ, ਟੱਬ 'ਚ ਪਾ ਕੇ ਪੀਣ ਜੋਗਰਾ ਬਣਾ ਲਓ।
ਕੈਂਪਰ ਬਾਲਟੀ ਚ ਪਾ ਲਓ।
ਉਹ ਕੈਂਪਰ ਲੱਦ ਲਓ ਵਿੱਚ ਦੋ।
ਹਾਂ, ਉਹ ਚ ਪਾ ਲਓ ਪੈਕ, ਤੁਸੀਂ ਲੈ ਜਾਓ ਕਰ ਦੂਜਾ ਕੇ ਚੱਲੀ ਜਾਊ।
ਹੈਂ, ਰੋਟੀਆਂ ਆਉਂਦੀਆਂ ਗਈਆਂ, ਗਏ ਲੈਣ।
ਇੱਥੇ ਘਰੇ ਤੇ ਪਕਾਈਆਂ ਕਿ ਤੇਰੇ?
ਡੇਰੇ ਬੁੜੀ ਨਹੀਂ ਛੱਡੀ ਕੋਈ।
ਜਦੋਂ ਪਤਾ ਵੀ ਲੱਗ ਸਕਦਾ ਭਾਵੇਂ ਕਹਿ ਕੇ ਰੱਖ।
ਇਹਨਾਂ ਨੇ ਕਹਿਣਾ ਸੀ,
ਹੋਰ ਆ
ਉਹ ਬੁੜੀਆਂ ਨੂੰ ਕਿਹਾ ਨਹੀਂ, ਤੜਕੇ ਭੁੱਲ ਗਏ। ਇੱਕ ਦਿਨ ਪਹਿਲਾਂ ਕਹਿ ਜਾਂਦੇ ਵਧੀਆ ਸੀ। ਮੈਂ ਬੰਦੇ ਭੈਣ 200 ਫਿਰਦਾ ਬੰਦਾ ਹੀ ਲੱਕ ਖਿੱਚ ਦਿੰਦਾ।
ਫੁੱਦੂ ਬੰਦੇ ਇਕੱਠੇ ਹੋਏ ਹੋਏ ਆ। ਸਾਰਾ ਸਾਰਾ ਦੇਖ ਕਾ ਪਾਈ ਗਿਆ।
ਚੌਲਾਂ ਦਾ ਭੰਡਾਰਾ ਚੱਲ ਰਿਹਾ ਵੀਰੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡ ਵਾਲਿਆਂ ਨੂੰ ਤੇ ਕੋਈ ਨੇੜਿਓਂ ਬਾਹਰੋਂ ਵੀ ਵੀਰ ਭਾਈ ਆ ਕੇ ਛਕ ਸਕਦਾ। 15 ਕੁ ਮਿੰਟਾਂ ਨੂੰ ਸ਼ੁਰੂ ਕਰਾਂਗੇ ਭੰਡਾਰਾ ਹੁਣ ਤਾਂ।
ਆਹ ਦੇਖ ਲੈ ਹੁਣ।
ਉਹ ਲਾਤੀ
ਤਾਂ ਪਾਣਾ ਨਾ ਯਾਰ, ਪੈਰਾਂ 'ਚ ਨਾ ਥੋੜਾ ਜਿਹਾ ਚੰਗਿਆੜਾ ਜਿਹਾ ਹਾਂ, ਚੰਗਿਆੜਾ ਜਿਹਾ ਪੈਰਾਂ 'ਚ ਰੱਖ ਕੇ ਅੱਗ ਤਾਂ ਭਾਵੇਂ ਨਿਕਲੀ ਨੇ ਬਾਹਰ ਕਾਲੀ। ਮੈਂ ਕਹਿੰਦਾ ਅੱਗ ਨਹੀਂ।
ਅੱਗ ਤੇ ਤਾਂ ਕੱਢੀ ਜਾਂਦੇ ਹੱਟੇ।
ਉੱਠ ਕੇ ਦੇਖ, ਹੁਣ ਨਹੀਂ ਆ।
ਅੱਗ ਤੇਲ ਵਾਲੀ ਆ ਹੈ ਓਏ, ਅੱਡਾ ਜਾ ਉਹ ਇੰਜਣ ਦਾ ਤੇਲ ਲਿਆਵਾ ਤੇ
ਹਾਂ, ਇੱਥੇ ਰੱਖ ਲੈ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਲੈ, ਰੱਖ ਲੈ, ਰੱਖ ਲੈ ਇੱਥੇ।
ਲਾਟਾਂ ਮਾਰਦਾ। ਬਸ ਬਸ ਬਸ।
ਦੋ ਕੈਂਪਰ ਪਾ ਲਓ।
ਉਹ ਸਤਨਾਮ ਯਾਰ ਉੱਥੇ ਕਰ ਲੋ ਤੇ
ਆ ਨਿਕਲਣਾ ਲਾਉ ਤੋਂ ਭਾਈ ਲਾਂਗਾ ਛੱਡ ਦੇ।
ਆ ਪਾਣੀ ਮਲਾ ਉਹਦੇ ਚੱਕ ਲਿਆ ਕੁਛ ਨਹੀਂ
ਹੋਰ ਪਾ ਲਾ ਇੱਕ ਚਾਚਾ, ਹੋਰ ਪਾ ਲਾ।
ਦੇਖੋ ਵੀ ਪਾਣੀ ਬਹੁਤ ਆ। ਹੋਰ ਕੋਣ
ਚੱਕ ਬਾਬਾ,
ਬਾਬਾ ਬੜ ਸਭ ਤੇ ਸਾਰਿਆਂ ਨੂੰ ਬੰਨ ਦੇ।
ਇਹ ਤਾਂ ਬਾਬਾ YouTube ਤੇ ਪਾਤੀ ਆਪਾਂ।
ਭੋਤ ਨੂੰ ਜੱਗ ਚੱਲਦਾ।
ਭੋਤਨਾ ਕਿੱਥੇ ਤਾਂ ਕੈਨੇਡਾ ਅਮਰੀਕਾ ਪਹੁੰਚ ਗਈ।
ਠੀਕ ਹੈ, ਠੀਕ ਹੈ।
ਆ ਬਹੁਤ ਦੂਰ ਜਾ ਗਈ।
ਆਪਣੇ ਮਹਿੰਦਰੀ ਚਮਾਰ ਦਾ ਮੁੰਡਾ ਨਹੀਂ ਪਰ ਆਪਣੇ ਡੇਰੇ ਦਾ ਉੱਥੇ ਲੈਟਰ ਪਈ ਜਾਂਦਾ ਸੀ ਗੁਰਦੁਆਰੇ।
ਕਿਹਨਾਂ ਦਾ ਬਾਬਾ? ਅੱਛਾ,
ਮੈਂ ਮੰਡੀਲਾ 'ਤੇ ਬੈਠੇ ਉੱਥੇ ਮੈਂ ਲਾ ਲਿਆ ਪਸ਼ੌਰਾ। ਹਾਂ, ਤੇ ਮੈਂ ਬੈਠਾ ਦੇਖੀ ਗਿਆ, ਬੈਠਾ ਵਧੀਆ ਪਸ਼ੌਰਾ ਬੈਠੇ ਇੱਕ ਮੂਸੇ ਕੇ ਉਹ ਮੁੰਡਾ ਜਿਹੜਾ ਮਾਟਰਾ।
ਉਹ ਚੜ ਗਿਆ ਉਹ ਲਾਈਵ।
ਹਾਂ, ਮੌਜ ਨਾਲ ਬੈਠਾ ਉੱਥੇ ਦੇਖੀ ਤੇ ਲੈਟਰ ਸਾਰਾ ਪੈਂਦਾ ਦੇਖਿਆ।
ਹਾਂ ਹਾਂ।
ਮੇਰਾ ਤਾਂ ਫਿਰ ਮੈਂ ਤੈਨੂੰ ਦੱਸਿਆ, ਮੇਰੇ ਕੋਲ ਮਨੀਸ਼ੀ ਸੀ। ਹਾਂ, ਉਹਦੀ ਲੋੜ ਨਹੀਂ ਫਿਰ ਉਹਨੂੰ ਆਈ ਲਾ।
ਫਿਰ ਜਿਹੜਾ ਆਪਣੇ ਉੱਥੇ ਕਢਾਇਆ ਨਾ ਪਹਿਲਾਂ ਵੀ ਨਹੀਂ ਚੱਲੀ ਤਾਂ ਕੋਠੀ।
ਉਦੋਂ ਇੱਧਰ ਮੂਹਰੇ ਰੋਟੀ ਖਾਧੀ ਹਟਿਆ।
ਆਪਦੇ ਆਪਦੇ ਲੈ ਗਏ ਸਾਰੇ।
10-15 ਰੋਜ਼ ਪੂਰੀਆਂ ਘੱਟ ਰਹੀਆਂ, ਤੂੰ ਕਹਿੰਦਾ ਤੇਰੀ।
ਵੀਡੀਓ ਨੂੰ ਸ਼ੇਅਰ ਕਰੀ ਚੱਲੋ ਵੀਰੇ ਸਾਰੇ ਅੱਗੇ ਅੱਗੇ।
ਪਾਣੀ ਅੱਜ ਦੇਖੀਏ।
ਦੇਖ।
ਵਾਹ, ਨਿੰਬੂ ਵਾਲਾ ਮਿੱਠਾ।
ਮਿੱਠਾ ਘੱਟ।
ਨਿੰਬੂ ਵਾਲਾ ਜਿਹੜੇ
ਮਿੱਠਾ ਹੋਰ ਕਰ ਲੈਂਦੇ ਆ।
ਮਿੱਠਾ ਪਾਣੀ ਦਾ ਥੋੜਾ ਮਿੱਠਾ ਖੰਡ ਹੀ ਪਈ।
ਖੰਡ ਹੋਰ ਪਾਉ।
ਮੈਂ ਕਹਿ ਦੇਣਾ ਬੰਦੇ ਨੂੰ, ਮੈਂ ਕੋਈ
ਖੰਡ ਵਿੱਚ ਹੀ ਛੱਡ ਲੈ।
ਮੈਂ ਕਹਾਂ ਉਹਨੂੰ ਅੱਜ ਫਿਰ ਤੇ ਮੈਨੂੰ ਮੇਰਾ ਮਾਂ ਕਹੂੰ ਭੈਣ ਨਾ ਜਵਾਕ ਨੂੰ ਟਰੈਕਟਰ ਨਹੀਂ ਫੜਾਏਗਾ। ਬਿੰਦਰ ਨੇ ਸਿਖਾ ਜਵਾਕ ਨੂੰ ਸਾਰਾ ਸਿਖਾਤਾ, ਸੀਰੇ ਨੇ ਸਿਖਾਤਾ, ਤੂੰ ਨਹੀਂ ਫੜਾਉਂਦਾ ਹੈ। ਬੱਖਾ ਡਰਾ ਦੇ ਜਵਾਕ ਦੇ ਬੱਖ ਹੈਂ?
ਬੂਟੇ ਦਾ ਮੁੰਡਾ। ਬੂਟੇ ਦਾ।
ਬੂਟੇ ਦਾ ਮੁੰਡਾ ਯਾਰ, ਟਰੈਕਟਰ ਨਹੀਂ ਫੜਾ ਵਿਚਾਰ ਨੂੰ ਕੱਲ੍ਹ। ਕਦੇ ਪ੍ਰੀਤ ਤੇ ਬਹਿ ਜਾ, ਕਦੇ ਹੌਲੈਂਡ ਤੇ ਬਹਿ ਜਾ, ਕਹਿੰਦੇ ਨਹੀਂ ਸਾਨੂੰ ਬੱਸ ਬੱਸ ਇਹ ਮੜਗਾੜ ਤੇ ਬੈਠਦਾ ਬੈਠਾ। ਇੱਕ ਨੂੰ ਮੋਬਾਈਲ ਜ਼ਰੂਰ ਫੜਾਇਆ ਕਰੇ, ਮੋਬਾਈਲ ਦੇਖ ਲੈ, ਮੋਬਾਈਲ ਤਾਂ ਜਾਣਦਾ ਹੀ ਆ।
ਉਹ ਉਹਦੇ ਕੋਲ ਦਰਸ਼ਨ ਕੋਲੇ ਨਹੀਂ ਪਈਆਂ।
ਨਹੀਂ ਤੂੰ ਅੱਗ ਲਾਉਂਦੇ ਝੱਕ ਨਹੀਂ, ਮੈਂ ਕਹਿੰਦਾ ਵੀ ਤੇਰੇ ਮੇਰੇ ਸਾਡੇ ਵਾਲੀ ਚਲਾ ਲੈ।
ਮਿੱਠਾ ਘੱਟ, ਨਿੰਬੂ ਵਾਲਾ।
ਬੂਟਾ ਮਿੱਠਾ ਵਾਲਾ।
ਇੱਥੇ ਪੰਜਾਂ ਸੀ ਯਾਰ, ਉਹ ਡੱਬਾ ਲਿਆ ਜੀ।
ਹਨਾ।
ਤੇਰਾ ਉਹਦੇ ਚ ਪੰਜਾਂ ਨੇ। ਜਲੇਬੀਆਂ ਵਾਲਾ ਰੰਗ ਆ ਯਾਰ।
ਲੱਡੂ ਵਾਲਾ ਪਾਉਣਾ, ਜਲੇਬੀ ਵਾਲਾ ਪਾਈ ਜਾਂਦੇ।
ਉਹ ਮੈਨੂੰ ਤਾਂ ਜਿਹੜਾ ਕੁਝ ਲਿਆ ਕੇ ਧਰਤਾ, ਮੈਂ ਤਾਂ ਪਾਉਣਾ ਹੀ ਆ ਹੁਣ ਮੈਂ।
ਹੋਰ ਕਿਆ ਕਰਨਾ ਰੰਗ।
ਉਹ ਦਰਸ਼ਨਾ, ਆ ਹੋਰ ਡੱਬੇ ਜਿਹੇ ਦੇਖ।
ਖਾਣ ਵਾਲੇ ਵੀ ਕਹਿ ਜਾਂਦੇ ਸਾਨੂੰ ਆਪ ਆਇਓ ਖੱਟੇ।
ਇੱਥੇ ਛੋਟੀਆਂ ਛੋਟੀਆਂ ਡੱਬੀਆਂ ਜਿਹੀਆਂ।
ਆਹ ਮੋੜੀ ਦੇ ਵੇਖ, ਮੋੜ ਕੇ ਲੈ ਆਵਾਂਗੇ।
ਯਾਰ ਉਹ ਲੈ ਕੇ ਆ, ਪਤਾ ਪਤਾ ਨਹੀਂ ਕੀ ਹੋਇਆ।
ਹਾਂ, ਇੱਧਰ ਇੱਕ ਡੱਬੇ ਤੇ ਮੋੜ ਦਿਆਂਗੇ।
ਇਹ ਲੈ ਜਾ, ਉਹ ਤਾਂ ਲੱਡੂ ਵਾਲਾ ਰੰਗ ਲੈ ਜਾ।
ਲੱਡੂਆਂ ਵਾਲਾ ਦੇ ਦੇਗਾ।
ਤੁਸੀਂ ਲਿਆਓ ਹੀ ਪੁੱਛ ਕੇ ਪਹਿਲਾਂ।
ਫੜਾ ਦੇਣਾ ਆਪਾਂ ਤਾਂ ਚਲਾਉਣਾ ਹੀ ਆ ਕੰਮ, ਕਿਉਂ ਬਈ?
ਚੀਜ਼ ਪੁੱਛ ਕੇ ਲਿਆਓ।
ਆਹੀ ਆ, ਆਹੀ ਆ।
ਇਹ ਕਾ ਨਹੀਂ ਪਈ ਬਾਬਾ ਡੱਬੀ, ਇਹ ਖੁੱਲੀ ਬੰਦ ਆ, ਖਾਲੀ ਆ।
ਜਗ੍ਹਾ ਤਾਂ ਆ ਗਈਆਂ ਰੋਟੀ ਵਾਲੀਆਂ, ਇਹਨਾਂ ਨੂੰ ਲਾਓ।
ਇਹਦਾ ਦੁੱਧ ਬਾਅਦ ਫੜਾਉਣਾ ਆ ਭਾਈ ਮੈਨੂੰ ਲੱਗਦਾ।
ਰੋਟੀਆਂ ਕਿੱਥੋਂ ਲੈਣ ਗਏ ਆ ਬਾਬੇ?
ਰੋਟੀਆਂ ਗੁਰਦੁਆਰਿਓਂ ਗਿਆ ਵਾ।
ਅੰਮਾ ਨੂੰ ਕਹਦੇ ਚਾਰ ਚਕਾ ਦੂਗੀ ਯਾਰ, ਸਾਨੂੰ ਭੁੱਖ ਬਹੁਤ ਲੱਗੀ ਆ, ਮੈਂ ਤਾਂ ਖਾਧੀ ਨਹੀਂ ਤੜਕੇ ਦੀ ਰੋਟੀ।
ਆ ਗਈਆਂ, ਉਹ ਆ ਗਈਆਂ।
ਲਿਆ ਭਗਵਾਨ ਦੇ।
ਇਹੋ ਜਿਹੇ ਕੰਮ 'ਚ ਖਾ ਪੀ ਕੇ ਆਈਦਾ। ਮੈਂ ਆਪ ਨਹੀਂ ਖਾਧੀ ਹਾਲੇ ਤੱਕ।
ਆਈ ਨਹੀਂ, ਅੰਮਾ ਨੂੰ ਕਹਦੇ ਚਾਰ ਰੋਟੀਆਂ ਫੱਕ ਦੂ।
ਲੈ ਦਵਾਂ। ਉਹਨੂੰ ਪੁੱਛ, ਚਰਨੇ ਨੂੰ ਭੇਜੇ ਵੇ ਸੀ ਗੁਰਦੁਆਰੇ ਚੌਲ ਫੜਾਉਣ, ਉਹ ਲੈ ਕੇ ਆਉਣਗੇ।
ਉਹਨਾਂ ਦਾ ਕੀ ਪਤਾ ਯਾਰ।
ਆ ਗਏ ਉੱਥੇ ਫੜਾ ਕੇ ਹੀ ਆਉਣੇ ਆ, ਬਾਲਟੀ ਵਿਹਲੀ ਕਰਾ ਕੇ ਬਸ। ਉਹ ਆ ਗਿਆ ਤਾਰ ਮੰਨ ਲਾ, ਉਹ ਆ ਗਿਆ ਰੋਟੀ ਲੈ ਕੇ ਮੰਨ ਲਾ।
ਕੌਣ ਲੈ ਕੇ ਆਇਆ ਰੋਟੀਆਂ? ਕਾਲੀ ਲਾ ਲੱਕੜ ਦੀ ਲਾ ਦੇ ਹੋਰ ਛੋਟਾ ਜਿਹਾ। ਉਹ ਭਾਵੇਂ ਨਾ ਗਾਂਧੇ ਵਾਲਾ ਨਹੀਂ ਆਇਆ, ਨਹੀਂ ਤਾਂ ਉਹ ਮੰਗਾ ਲੈਣਾ। ਰੋਟੀ ਖਾਣੀ ਸੀ ਯਾਰ। ਆ ਗਏ, ਉਹ ਤਾਂ ਤਾਰ ਹੋਣੀ ਤਾਂ।
ਤੇ ਰੋਟੀਆਂ ਨੇ ਗਏ ਬੰਦੇ ਦੋ ਕਿਤੇ ਹੁਣ।
ਉਹਨਾਂ ਕਹਿ ਦਿੰਦੇ ਯਾਰ ਮਹਿੰਗੀਆਂ ਭਾਣਾ ਕੰਮ ਐਡਾ ਵੱਡਾ ਬਿੱਡੀ ਬੈਠਾ ਰੋਟੀ ਲੱਗੀ ਭੁੱਖ ਲੱਗੀ।
ਹੂੰ।
ਓਏ ਅੰਦਰ ਜਾ ਕੇ ਖਾਇਆ, ਬਣੀ ਪਈ ਹੋਊ। ਅੰਦਰ ਜਾ ਕੇ ਖਾਇਆ। ਰੋਟੀ ਤਾਂ ਬਣੀ ਪਈ ਆ, ਰੋਟੀ ਤਾਂ ਤੇਰੇ ਜਾਣ ਦੀ ਘੋਲ ਆ। ਹੋਰ ਤੂੰ ਤਾਂ ਖਾਇਆ ਇੱਥੇ, ਇੱਕ ਜਣਾ ਬਹਾ ਦੇ ਉਹਨੇ।
ਇੰਦਗੇ ਉਹ ਕਾਲੇ, ਉਰੇ ਆ। ਉਹ ਨਹੀਂ ਪਾਉਣਾ। ਜਦੋਂ ਆਹ ਉੱਬਲਣ ਲੱਗ ਗਿਆ ਨਾ, ਉਦੋਂ ਚੌਲ ਪਵਾ ਦੇ ਇਹਦੇ। ਚੰਗਾ ਆਇਆ ਹਲਾ ਲਿਆ ਕੋਈ ਮਾੜਾ ਜਿਹਾ।
ਇਨਫੈਕਸ਼ਨ ਹੋ ਗਈ।
ਹੋਰ ਜ਼ਿਆਦਾ।
ਕਾਹਦੇ ਨਾਲ?
ਉਹ ਲੱਤ ਨਾਲ ਹੋ
ਉਹ ਬਹਿੰਦਾ ਨਹੀਂ ਟਿਕ ਕੇ।
ਲੱਤ ਲਾਉਣ ਨਹੀਂ ਖਾਂਦੀ ਹੁੰਦੀ ਗਰਮੈਸ਼ ਮੋਨਾ।
ਮੈਂ ਹੋ ਜਾਂਦਾ।
ਫਿਰ ਲਾ ਕੇ ਰੱਖਿਆ ਕਰ, ਰਾਤ ਰੂਤ ਨੂੰ ਲਾ ਦਿਆ ਕਰ।
ਲਾਉਣਾ ਹੁਣ ਦੇਣੇ ਬੱਕਰੀਆਂ ਮਗਰ ਫਿਰਦਾ ਸੀ ਮੈਂ।
ਦਿਨੇ ਵੀ ਉਹ ਕਰਦਾ ਕਰ, ਜਦੋਂ ਪੈਣਾ ਉਹਨਾਂ ਨੂੰ ਲਾ ਦੇ।
ਉਹ ਤਾਂ ਲਾਉ ਵਾਰੀ ਹੁੰਦੀ ਆ।
ਬਾਬਾ ਬੱਕਰੀਆਂ ਚੱਲ ਗਏ।
ਉਹ ਸਿਆ ਪਾਉਣੀ
ਤੇ ਖਾ ਦੇ।
ਜਦੋਂ ਉੱਬਲਣ ਲੱਗ ਗਿਆ ਨਾ, ਚੌਲ ਪਵਾ ਦੀ ਬੱਚੇ ਦੇ।
ਕਿਹੜਾ? ਧੋਤੇ ਵਿੱਚ ਚੌਲ ਧੋਤੇ ਕੇ ਲੈਂਦੇ ਆ। ਉਰੇ ਉਰੇ ਆ, ਤੂੰ ਗੱਲਾਂ ਬਹੁਤ ਜਾਣਦਾ। ਆਇਆ ਆਇਆ, ਇਧਰ ਆ।
ਇਹਦੇ ਕੋਲੇ ਇੱਕ ਨਾ ਰਹੋ।
ਮੈਨੂੰ ਵੀ ਜਾਣਾ ਪਊਗਾ ਕਿਤੇ ਵੀ ਸਾਲੇ ਨਾਲ।
ਬਣ ਗਿਆ ਪਾਣੀ? ਓਕੇ ਆ? ਪਿਆ ਦਿਓ ਯਾਰ ਥੋੜਾ।
ਓ ਸੀਰੇ ਓਏ, ਓ ਸੀਰੇ, ਸੀਰੇ। ਪੀ ਲੈ ਕੇ ਪੀ ਜਾਂ, ਤੇਰਾ ਫੋਨ ਨਹੀਂ ਮਾੜਾ ਜਿਹਾ।
ਮੇਰਾ ਫੋਨ ਘਰੇ ਪਿਆ ਬਾ।
ਘਰੇ ਪਿਆ ਗਾ?
ਲਿਆਇਆ ਨਹੀਂ ਮੇਰੇ ਨਾਲ। ਮੇਰਾ ਫੋਨ ਦੀ ਟੱਚ ਖਰਾਬ ਆ ਸਕਰੀਨ ਦੀ ਉਹਦੀ ਭੈਣ ਦੀ। ਮੇਰੇ ਹਾਲ ਚੱਲ ਤੇ ਕਈ ਨਵੀਂ ਪੋਣੀ ਬਣੀ ਉਹਦੀ ਭੈਣ ਦੀ।
ਤੇਰੇ ਵਾਲੇ ਜਮਾ ਗਰੁੱਪ ਜੇ ਸੀਗੇ ਯਾਰ, ਲੋਕਾਂ ਨਾਲ ਸੁੱਟਾਂਗੇ।
ਉਹ ਟੱਚ ਹੀ ਚੱਲਦੀ ਨੀ ਉਹਦੀ ਭੈਣ ਦੀ। ਪਰਸੋਂ ਡਿੱਗ ਪਿਆ ਮੇਰਾ ਡਿੱਗ ਥੱਲੇ।
ਤੇਰਾ ਫੋਨ?
ਟੱਚ ਹੀ ਇੱਕ ਸਾਈਡ ਤੇ ਮੇਰੇ ਸਾਹਮਣੇ ਦੀ।
ਕਾਹਨੂੰ ਰਹਿੰਦਾ ਮੇਰਾ? ਬਸ ਜੇ ਕਾਲੀ ਹੋ ਗਈ ਸਮਝ ਲਾ, ਝੜ ਗਏ ਇਹ ਤੋਂ ਬਾਅਦ ਤਾਂ।
ਹੋਰ। ਆ ਕੇ ਲਿਆਉਣਾ ਪ੍ਰਾਹੁਣੇ ਅੱਜ ਉਹਨੂੰ।
ਹਾਂ, ਸਹੀ ਆ।
ਤੇਰਾ ਮਾਸੜ ਪਿੱਛੇ ਰਹਿ ਗਿਆ ਹਨਾ?
ਹੋਰ।
ਬਸ।
ਚੌਲ ਇਹ ਵਿਚਾਲੇ ਆਇਆ ਵਾ ਦੋਨਾਂ ਵਾਸਤੇ।
ਹਾਂ, ਲੱਗਦਾ ਤੇਰਾ ਵੀ ਆ ਕਹਿੰਦਾ, ਲੱਗਦਾ ਕਹਿੰਦਾ ਤੇਰਾ ਵੀ।
ਪੀਣਾ ਯਾਰ। ਸਾਨੂੰ ਪਤਾ, ਸਾਨੂੰ ਅਸੀਂ ਤਾਂ ਭਾਈ ਆ ਗਏ, ਅਸੀਂ ਤਾਂ ਭਾਈ ਭਾਈ ਆ, ਸਾਨੂੰ ਪਤਾ ਉਹਦਾ।
ਮੇਰਾ ਨਹੀਂ ਲੱਗਦਾ। ਭਾਈ ਭਾਈ,
ਇਹਦੇ ਕੀ ਮਿਰਚਾਂ ਲੱਗੀਆਂ।
ਖੰਡ ਲਿਆਓ।